ਜਾ ਤੁਹਾਡੇ ਵੱਲੋਂ ਗੁਰਦਰਾ ਬਾਬਾ ਵੀਰ ਸਿੰਘ ਜੀ ਦੇ ਜੋ ਗੜਾ ਕਰਦੇ ਨੇ ਅਮਰਜੀਤ ਸਿੰਘ ਉਹਨਾਂ ਨੂੰ ਮੋਟਰਸਾਈਕਲ ਦਿੱਤਾ ਗਿਆ ਉਹ ਕੀ ਕਰਾ ਜਾਊਗਾ ਮੈਂ ਮੇਰਾ ਨਾਮ ਗਰਸੇਵ ਸਿੰਘ ਮੈਂਬਰ ਪੰਚਾਇਤ ਜੋਤੀਸ਼ਾ ਮੈਂ ਕਿਸੇ ਰੋਜ ਆਪਣੇ ਘਰੇ ਬਾਬੇ ਤੋਂ ਅਰਦਾਸ ਕਰਾਈ ਸੀ ਬਾਬਾ ਜੀ ਮੇਰਾ ਕੋਈ ਕਾਰਜਵਾ ਤੇ ਉਹ ਸਿੱਧੇ ਹੋ ਜਾਣ ਉਹ ਸਾਰਾ ਕਿਰਪਾ ਕੀਤੀ ਆ ਬਾਬੇ ਵੀਰ ਸਿੰਘ ਦੇ ਗਾਜੀ ਸਿੰਘ ਜੋ ਉਹਨਾਂ ਨੇ ਮਾੜ ਰਹਿ ਕੇ ਅਰਦਾਸ ਕੀਤੀ ਆ ਨੰਗੇ ਪੈਰੀ ਖਲੋ ਕੇ ਉਹਨਾਂ ਦੀ ਅਰਦਾਸ ਪੂਰੀ ਹੋਈ ਸੀ ਤੇ ਉਹਦੇ ਵਿੱਚ ਮੈਂ ਵੀ ਉਹਨਾਂ ਨੇ ਪਰਨ ਕੀਤਾ ਵੀ ਜਿੱਦਣ ਵੀ ਅਰਦਾਸ ਕੋਰੀ ਹੁੰਦੀ ਹੈ ਆਪਣੀ ਮਹਾਰਾ ਕਿਰਪਾ ਕਰਦਾ ਵਾ ਤੇ ਸਾਡੇ ਸਾਰੇ ਪਰਿਵਾਰ ਤੇ ਕਿਰਪਾ ਕੀਤੀ ਆ ਤੇ ਮੈਂ ਉਹਨਾਂ ਨੂੰ ਅੱਜ ਮੁਕਸਰਕ ਦਿੱਤਾ ਹਾਂਜੀ ਕੀ ਨਾ ਭਾਈ ਤਾਂ ਮੈਂ ਸਾਹਬ ਸਿੰਘ ਖਾਨ ਸ਼ਕਰਚ ਕਮੇਟੀ ਪੰਜਾਬ ਕੋਟ ਬੁੱਢਾ ਗੈਹ ਬੰਦੀ ਦਾ ਆਗੂ ਹਾਂ ਅੱਜ ਨਗਰ ਸਭਰਾ ਜੋੜ ਮੇਲਾ ਬਾਬਾ ਵੀਰ ਸਿੰਘ ਇਸ ਟਾਈਮ ਤੇ ਸਾਡੇ ਮੈਂਬਰ ਪੰਚਾਇਤ ਸੇਵਕ ਸਿੰਘ ਗੁਰਸੇਵਕ ਸਿੰਘ ਜੋਤੀਸ਼ਾ ਨੇ ਜੋ ਕਿ ਅਮਰਜੀਤ ਸਿੰਘ ਗੁਰਦਾਰੇ ਬਾਬਾ ਵੀਰ ਸਿੰਘ ਦਾ ਗਾਜੀ ਸਿੰਘ ਆ ਉਹਨਾਂ ਨੂੰ ਮੋਟਰਸਾਈਕਲ ਅੱਜ ਜਿਹੜਾ ਵਾ ਸੇਵਾ ਦੇ ਵਿੱਚ ਸੇਵਾ ਕੀਤੀ ਉਹਨਾਂ ਦੀ ਤੇ ਅਮਰਜੀਤ ਸਿੰਘ ਦੀ ਸੇਵਾ ਇਹ ਵੀ ਨਗਰ ਸਭਰਾ ਦੀਆਂ ਬਾਈਕਾਂ ਤੋਂ ਦੂਰ ਦਰਾਡੇੋਂ ਚੂਲੀ ਚੂਲੀ ਦੁੱਧ ਇਕੱਠਾ ਕਰਕੇ ਤੇ ਗੁਰਦੁਆਰਾ ਸਾਹਿਬ ਵਿਖੇ ਲਿਆਉਂਦਾ ਤੇ ਉਥੇ ਸੰਗਤਾਂ ਜਣੀਆਂ ਜਲਪਾਣੀ ਛਕਦੀਆਂ ਵੇਖੋ ਜੀ ਇਹੜੀਆਂ ਸੇਵਾਵਾਂ ਇਹ ਹਰਕਦੇ ਹਿੱਸੇ ਨਹੀਂ ਆਈਆਂ ਜਿਹੜੀ ਕਿਸੇ ਲੋੜਵੰਦ ਦੀ ਸੇਵਾ ਕਰਨੀ ਕਿਸੇ ਕਿਸੇ ਨੂੰ ਦਾਣ ਦੇਣਾ ਕਿਸੇ ਦੇ ਡਿੱਗੇ ਦਾ ਸਹਾਰਾ ਕਰਨਾ ਇਹ ਕਿਸੇ ਕਿਸੇ ਦੇ ਹਿੱਸੇ ਆਇਆ ਮੈਂ ਦਾ ਧੰਨਵਾਦ ਕਰਦਾ ਜਿਹੜਾ ਇਹੋ ਜੇ ਕੰਮਾਂ ਤੇ ਸਿੰਘ ਗਾੜੀ ਆਉਂਦੇ ਆ ਤੇ ਹਰ ਇੱਕ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਇਹੋ ਜਿਹੜਾ ਕੰਮ ਛਲਾਗਾ ਜੋਗਾ ਵਗਰਜੀ ਕਾ ਖਾਲਸਾ ਵਗਰਜੀ ਕੀ ਫਤਿਹ ਇਹਨਾਂ ਹੀ ਤਾਂ ਦਾ ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ ਪਿੰਡ ਸਬਰਾ ਕੀ ਕਹਿਣਾ ਚਾਹੋਗੇ ਜੋ ਅੱਜ ਮੋਟਰਸਾਈਕਲ ਦਿੱਤਾ ਗਿਆ ਵਗਰ ਸਿੰਘ ਨੂੰ ਮੇਰਾ ਛੋਟਾ ਭਰਾ ਵਗਰ ਸਿੰਘ ਮੈਂਬਰ ਪੰਚਾਇਤ ਜੋਤੀਸ਼ਾ ਬਹੁਤ ਵਧੀਆ ਪਰਿਵਾਰ ਆ ਜੋਤੀਸ਼ਾ ਪਿੰਡ ਦੇ ਵਿੱਚ ਲੂੰਬੜ ਪਰਿਵਾਰ ਦੇ ਨਾਂ ਦੇ ਨਾਲੇ ਜਾਣਿਆ ਜਾਂਦਾ ਵਾ ਜਿਸਨੇ ਅੱਜ ਕੋਹ ਚਿਰ ਪਹਿਲਾਂ ਸੁਖਣਾ ਸੁਖੀ ਬਾਬਾ ਅਮਰਜੀਤ ਸਿੰਘ ਗਾਜੀ ਬਾਬੇ ਵੀਰਸੋ ਦਾ ਗੁਰਦਾਦਾ ਗਾਜੀ ਆ ਉਹ ਤੋਂ ਅਰਦਾਸ ਬੇਨਤੀ ਕਰਾਈ ਸੀ ਮੇਰੇ ਪਰਿਵਾਰ ਤੇ ਮੇਰੇ ਬੱਚਿਆਂ ਦੇ ਮਿਹਰ ਮਿਹਰ ਕਰੋ ਅੱਜ ਕੱਲ ਮੇਰਾ ਪਤੀ ਜੱਜਾ ਬਾਊ ਜੀ ਉਹਦੇ ਉਹਨਾਂ ਦੀ ਧਰਮ ਪਤਨੀ ਦੋਵੇਂ ਇਹੋ ਇੰਗਲੈਂਡ ਦੀ ਧਰਤੀ ਤੇ ਚਲੇ ਗਿਆ ਇੱਕ ਮੇਰਾ ਭਤੀਜਾ ਫੌਜ ਦੇ ਵਿੱਚ ਭਰਤੀ ਹੋ ਗਿਆ ਉਹਦੀ ਅਰਦਾਸ ਬੇਨਤੀ ਪੂਰੀ ਹੋਈਏ ਮੇਰੇ ਵੀਰ ਦੀ ਉਹਨੇ ਅੱਜ ਗੁਰਦਾਦੇ ਗ੍ਰਾਂਖੀ ਸਹਿਗ ਨੂੰ ਮੋਟਰਸਾਈਕਲ ਚਲਵੰਨ ਦਿੱਤਾ ਵਾ ਕੀ ਨਾਂ ਜੀ ਦਾਦਾ ਮੇਰਾ ਨਾਂ ਜੀ ਅੰਗਰੇਜ਼ ਸਿੰਘ ਫੌਜੀ ਅਤੇ ਕੀ ਕਹਿਣਾ ਚਾਹੋਗੇ ਜਿਉਂ ਅੱਜ ਅਕਰ ਸੇਵਕ ਸਿੰਘ ਵੱਲੋਂ ਅੱਜ ਮੋਟਰਸਾਈਕਲ ਦਾਣ ਕੀਤਾ ਗਿਆ ਜੀ ਅਕਰ ਸੇਵਕ ਸਿੰਘ ਜੀ ਮੈਂਬਰ ਪੰਚਾਇਤ ਜੋਤੀ ਸ਼ਾ ਜੋ ਪਹਿਲਾਂ ਵੀ ਇਹੋ ਜਿਹੇ ਕਾਰਜ ਕਰਦੇ ਆ ਇਹ ਜੋ ਵੀ ਕਿਸੇ ਗਰੀਬ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ ਉਹਦੇ ਵਿੱਚ ਨਾਲ ਖੜਦੇ ਆ ਉਹਨਾਂ ਦੇ ਇਹਨਾਂ ਕਿਸੇ ਟਾਈਮ ਬਾਬਾ ਜੀ ਤੋਂ ਬਾਬਾ ਵੀਰ ਸਿੰਘ ਜੀ ਅਰਦਾਸ ਬੇਨਤੀ ਕੀਤੀ ਆਪਣੇ ਪਰਿਵਾਰ ਵਾਸਤੇ ਉਹ ਇਹਨਾਂ ਦੀ ਸਫਲ ਹੋਈ ਆ ਉਸੇ ਤੋਂ ਖੁਸ਼ ਹੋ ਕੇ ਇਹਨਾਂ ਨੇ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਕਰਦੇ ਹੋਏ ਬਾਬਾ ਜੀ ਨੂੰ ਅੱਜ ਮੋਟਰਸਾਈਕਲ ਪ੍ਰੋਵਾਈਡ ਕੀਤਾ ਹੈ ਧੰਨਵਾਦੀ ਆ ਅਕਰ ਸੇਵਕ ਸਿੰਘ ਮੈਂਬਰ ਪੰਚਾਇਤ